ਰੂਪਮ ਦਿਓਲ ਬਜਾਜ ਦਾ ਜਿਹੜਾ ਕੇਸ ਹੋਇਆ ਸੀ ਕੇਪੀਐਸ ਗਿੱਲ ਦੇ ਨਾਲ, ਉਹਨਾਂ ਨੇ ਇੰਟਰਵਿਊ 'ਚ ਕਿਹਾ ਕਿ ਮੈਨੂੰ ਜਦੋਂ ਗਵਰਨਰ ਨੇ ਕਿਹਾ ਵੀ ਲਿਖਤੀ ਦੇ, ਉਹ ਕਹਿੰਦੇ ਵੀ ਲਿਖਤੀ ਦੇਣਾ ਬੜਾ ਔਖਾ ਹੈ, ਕਿਉਂਕਿ ਜਦੋਂ ਔਰਤ ਲਿਖਤੀ ਦਿੰਦੀ ਹੈ ਨਾ, ਇੱਕ ਤਾਂ ਉਹ ਉਸ ਟਰੋਮੇ 'ਚੋਂ ਦੁਬਾਰਾ ਗੁਜ਼ਰਦੀ ਹੈ, ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਤੁਸੀਂ ਕੁਝ ਇਸ ਤਰ੍ਹਾਂ ਦਾ ਘੱਟ ਵੱਧ ਨਹੀਂ ਲਿਖ ਸਕਦੇ।
ਝੂਠੀ ਇਲਜ਼ਾਮਬਾਜ਼ੀ ਵੀ ਬਹੁਤ ਹੈ, ਉਹਦਾ ਵੀ ਫਾਇਦਾ ਚੁੱਕਿਆ ਜਾਂਦਾ ਹੈ ਕਿ ਪਹਿਲਾਂ ਤਾਂ ਹੁੰਦੀ ਹੈ ਸਹਿਮਤੀ ਤੇ 2 ਦਿਨ ਬਾਅਦ ਜਾਂ 4 ਸਾਲ ਬਾਅਦ ਉਹ ਅਸਹਿਮਤੀ 'ਚ ਕਿਵੇਂ ਬਦਲ ਜਾਂਦੀ ਹੈ, ਫਿਰ ਉੱਥੇ ਤਾਂ ਬੰਦੇ ਸ਼ਿਕਾਰ ਹੋ ਜਾਂਦੇ।
ਉਹਦੇ 'ਚ ਇਹ ਵੀ ਦਿੱਤਾ ਗਿਆ ਕਿ ਜਾਂਚ ਤੋਂ ਬਾਅਦ ਜੇ ਤੁਹਾਡੀ ਕੰਪਲੇਂਟ ਝੂਠੀ ਪਾਈ ਗਈ ਤਾਂ ਉਹ ਕੰਪਲੇਂਟ ਕਰਨ ਵਾਲੀ ਔਰਤ ਤੇ ਵੀ ਉਹੀ ਕਾਰਵਾਈ ਹੋਊਗੀ ਜਿਹੜੀ ਕਿ ਦੋਸ਼ੀ ਤੇ ਹੋਣੀ ਹੈ। ਇਸ ਐਕਟ ਦੀ ਇਹ ਖੂਬਸੂਰਤੀ ਹੈ, ਫਿਰ ਵੀ ਇਹ ਐਕਟ ਜਿਹੜਾ ਇੰਪਲੀਮੈਂਟ ਨਹੀਂ ਹੋਇਆ।
ਕਿ ਐਸਾ ਕੀ ਹੋਇਆ ਫੀਮੇਲ ਲਾਇਰਸ ਦੇ ਨਾਲ ਕਿ ਉਸ ਤੋਂ ਬਾਅਦ ਇੰਨਾ ਜ਼ਿਆਦਾ ਵਿਵਾਦ ਭਖ ਗਿਆ, ਮੁੱਦਾ ਬਣ ਗਿਆ?
ਯੰਗ ਲਾਇਰ ਸੀ ਜਿਹੜੇ ਨਵੇਂ ਆਏ ਸੀ, ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਕਿ ਬਈ ਇਸ ਪ੍ਰੋਫੈਸ਼ਨ ਦੀ ਇੱਜ਼ਤ ਕੀ ਹੈ ਜਾਂ ਇਹਦਾ ਰੁਤਬਾ ਕੀ ਹੈ, ਕੁਛ ਬਦਸਲੂਕੀ ਕੀਤੀ ਉਹਨਾਂ ਨੇ। ਤੇ ਜਦੋਂ ਉਹਨਾਂ ਨੇ ਕੰਪਲੇਂਟ ਕੀਤੀ ਤਾਂ ਉਹਨਾਂ ਨੇ ਦੇਖਿਆ ਤੇ ਕੰਪਲੇਂਟ ਦਾ ਫੋਰਮ ਹੀ ਕੋਈ ਨਹੀਂ ਕਿ ਕੰਪਲੇਂਟ ਜਾਈਏ ਕਿਹਦੇ ਕੋਲੇ। ਕਮੇਟੀ ਬਣੀ ਹੋਣੀ ਚਾਹੀਦੀ ਹੈ ਜਿੱਥੇ ਕਿਸੇ ਵੀ ਔਰਤ ਨਾਲ ਜੇ ਕੋਈ ਸੈਕਸ਼ੂਅਲ ਹਰਾਸਮੈਂਟ ਹੁੰਦੀ ਹੈ, ਉਹ ਆਪਣੀ ਕੰਪਲੇਂਟ ਕਰ ਸਕੇ। ਤਾਂ ਬਾਰ ਦੀ ਤਾਂ ਕੋਈ ਕਮੇਟੀ ਨਹੀਂ ਸੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਹਾਈ ਕੋਰਟ ਦੀ ਜਿਹੜੀ ਕਮੇਟੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਹਾਈ ਕੋਰਟ ਦੀ ਕਮੇਟੀ ਜ਼ਰੂਰ ਬਣੀ ਹੋਈ ਹੈ, ਪਰ ਉਹਦਾ ਕੋਈ ਆਫਿਸ ਨਹੀਂ ਹੈ ਉੱਥੇ।
ਕੀ ਮਹਿਲਾ ਵਕੀਲਾਂ ਦੇ ਨਾਲ ਹੋਇਆ ਕੀ? ਉਹਨਾਂ ਨੇ ਤੁਹਾਨੂੰ ਦੱਸਿਆ ਆਪਣੀ ਜ਼ੁਬਾਨੀ ਕਿ ਹੋਇਆ ਕੀ ਸੀ ਉਸ ਦਿਨ?
ਚੈਂਬਰ ਨੂੰ ਲੈ ਕੇ ਡਿਸਪਿਊਟ ਹੋਇਆ ਦੋ ਤਰ੍ਹਾਂ ਦਾ। ਤੁਸੀਂ ਕਿਸੇ ਨੂੰ ਸੈਕਸ਼ੂਅਲੀ ਟੱਚ ਕਰੋ, ਤੁਸੀਂ ਕਿਸੇ ਔਰਤ ਨੂੰ ਗਲਤ ਤਰੀਕੇ ਨਾਲ ਹੱਥ ਲਾਓ ਜਾਂ ਉਹਦੇ ਖਿਲਾਫ ਕੋਈ ਇਸ ਤਰ੍ਹਾਂ ਦੇ ਕੋਈ ਰਿਮਾਰਕ ਪਾਸ ਕਰੋ, ਕੋਈ ਉਸ ਤਰ੍ਹਾਂ ਦੇ ਕਮੈਂਟ ਕਰੋ। ਪਹਿਲਾਂ ਸਾਰੇ ਪ੍ਰੋਫੈਸ਼ਨਲ 'ਚ ਹੀ ਮਰਦ ਸੀ, ਪਰ ਹੁਣ ਕਿਉਂਕਿ ਔਰਤਾਂ ਦੀ ਗਿਣਤੀ ਵੱਧ ਰਹੀ ਹੈ।
ਦੁਨੀਆ 'ਚ ਕਿਸੇ ਕੋਨੇ ਦੇ ਉੱਤੇ ਕਿਸੇ ਨਾਲ ਧੱਕਾ ਹੋ ਜਾਵੇ ਤੇ ਉਸ ਨੂੰ ਇਨਸਾਫ ਦਿਵਾਉਣ ਵਾਲੀ ਗੱਲ ਅਕਸਰ ਕਹੀ ਜਾਂਦੀ ਹੈ ਵੀ ਜਾਂ ਤਾਂ ਵਕਾਲਤ ਹੈ, ਕਾਨੂੰਨ ਹੈ, ਵਕੀਲ ਇਨਸਾਫ ਦਵਾ ਸਕਦੇ ਨੇ, ਜਾਂ ਫਿਰ ਪੱਤਰਕਾਰ ਭਾਈਚਾਰਾ ਜਿਹੜਾ ਲੋਕਾਂ ਦੀ ਆਵਾਜ਼ ਬਣਦਾ ਹੈ। ਜਦੋਂ ਇਹਨਾਂ ਤਬਕਿਆਂ ਦੇ ਨਾਲ ਅੰਦਰ ਧੱਕਾ ਹੋ ਜਾਵੇ ਤਾਂ ਫਿਰ ਇਹ ਕਿੱਥੇ ਜਾਣ ਇਨਸਾਫ ਲੈਣ ਦੇ ਲਈ? ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਗੱਲ ਕਰ ਰਹੇ ਹਾਂ। ਇੱਕ ਬੀਤੇ ਦਿਨਾਂ ਦੇ ਵਿੱਚ ਘਟਨਾ ਦਾ ਜ਼ਿਕਰ ਸਾਹਮਣੇ ਆਇਆ ਕਿ ਮਹਿਲਾ ਵਕੀਲਾਂ ਦੇ ਨਾਲ ਜਿਹੜੀ ਹੈ ਉਹ ਇਸ ਢੰਗ ਦੇ ਨਾਲ ਬਦਸਲੂਕੀ ਹੋਈ, ਜਿਸ ਦਾ ਇਨਸਾਫ ਲੈਣ ਦੇ ਲਈ ਉਹਨਾਂ ਨੂੰ ਰਾਹ ਹੀ ਨਹੀਂ ਲੱਭ ਰਿਹਾ ਕਿ ਜਾਈਏ ਕਿੱਥੇ, ਇਨਸਾਫ ਮਿਲੇਗਾ ਕਿਵੇਂ। ਉਹ ਘਟਨਾ ਕੀ ਸੀ ਤੇ ਇਸ ਦਾ ਇਨਸਾਫ ਮਿਲ ਕਿਵੇਂ ਸਕਦਾ ਹੈ, ਸਾਰੀ ਗੱਲਬਾਤ ਕਰਾਂਗੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਜਗਤਾਰ ਸਿੰਘ ਸਿੱਧੂ ਉਹ ਮੇਰੇ ਨਾਲ ਨੇ, ਉਹਨਾਂ ਨਾਲ ਅਸੀਂ ਸਾਰੀ ਗੱਲਬਾਤ ਕਰਾਂਗੇ। ਐਡਵੋਕੇਟ ਸਾਹਿਬ, ਪਿਛਲੇ ਦਿਨਾਂ ਵਿੱਚ ਜੋ ਕੁਝ ਦੇਖਣ ਨੂੰ ਆਇਆ, ਅਧੂਰੀ ਜਿਹੀ ਜਾਣਕਾਰੀ ਲੋਕਾਂ ਤੱਕ ਪਹੁੰਚੀ ਹੈ, ਕਈਆਂ ਨੂੰ ਤਾਂ ਘਟਨਾ ਦਾ ਵੀ ਨਹੀਂ ਪਤਾ। ਅਸੀਂ ਤੁਹਾਡੇ ਜ਼ਰੀਏ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਐਸਾ ਕੀ ਹੋਇਆ ਫੀਮੇਲ ਲਾਇਰਸ ਦੇ ਨਾਲ ਕਿ ਉਸ ਤੋਂ ਬਾਅਦ ਇੰਨਾ ਜ਼ਿਆਦਾ ਵਿਵਾਦ ਭਖ ਗਿਆ, ਮੁੱਦਾ ਬਣ ਗਿਆ।
ਦੇਖੋ, ਇਹ ਮਸਲਾ ਸਾਡਾ ਕੁਝ ਜਿਹੜੀਆਂ ਫੀਮੇਲ ਲਾਇਰਸ ਸਾਡੇ ਮੈਂਬਰ ਸੀਗੀਆਂ, ਉਹਦੇ 'ਚ ਕੁਝ ਮਤਲਬ ਜਿਹੜੇ ਯੰਗ ਲਾਇਰ ਸੀ ਜਿਹੜੇ ਨਵੇਂ ਆਏ ਸੀ, ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਕਿ ਬਈ ਇਸ ਪ੍ਰੋਫੈਸ਼ਨ ਦੀ ਇੱਜ਼ਤ ਕੀ ਹੈ ਜਾਂ ਇਹਦਾ ਰੁਤਬਾ ਕੀ ਹੈ, ਕੁਝ ਬਦਸਲੂਕੀ ਕੀਤੀ ਉਹਨਾਂ ਨੇ। ਤੇ ਜਦੋਂ ਉਹਨਾਂ ਨੇ ਕੰਪਲੇਂਟ ਕੀਤੀ ਤਾਂ ਉਹਨਾਂ ਨੇ ਦੇਖਿਆ ਤੇ ਕੰਪਲੇਂਟ ਦਾ ਫੋਰਮ ਹੀ ਕੋਈ ਨਹੀਂ ਕਿ ਕੰਪਲੇਂਟ ਜਾਈਏ ਕਿਹਦੇ ਕੋਲੇ, ਕਿਉਂਕਿ Punjab Haryana high court bar association ਦੇ ਵਿੱਚ ਜਿਹੜਾ Protection of Women from Sexual Harassment Act ਹੈ 2013 ਦਾ, ਉਹਦੇ ਅਕੋਰਡਿੰਗ ਹਰ ਡਿਪਾਰਟਮੈਂਟ ਦੇ ਵਿੱਚ ਹਰ ਜਿਹੜਾ ਇੰਸਟੀਟਿਊਸ਼ਨ ਦੇ ਵਿੱਚ ਇੱਕ ਜਿਹੜੀ ਇੱਕ ਕਮੇਟੀ ਬਣੀ ਹੋਣੀ ਚਾਹੀਦੀ ਹੈ, ਜਿੱਥੇ ਕਿਸੇ ਵੀ ਔਰਤ ਨਾਲ ਜੇ ਕੋਈ ਸੈਕਸ਼ੂਅਲ ਹਰਾਸਮੈਂਟ ਹੁੰਦੀ ਹੈ, ਉਹ ਆਪਣੀ ਕੰਪਲੇਂਟ ਕਰ ਸਕੇ। ਤਾਂ ਬਾਰ ਦੀ ਤਾਂ ਕੋਈ ਕਮੇਟੀ ਨਹੀਂ ਸੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਹਾਈ ਕੋਰਟ ਦੀ ਜਿਹੜੀ ਕਮੇਟੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਹਾਈ ਕੋਰਟ ਦੀ ਕਮੇਟੀ ਜ਼ਰੂਰ ਬਣੀ ਹੋਈ ਹੈ, ਪਰ ਉਹਦਾ ਕੋਈ ਆਫਿਸ ਨਹੀਂ ਹੈ ਉੱਥੇ, ਨਾ ਕੋਈ ਆਨਲਾਈਨ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਕੰਪਲੇਂਟ ਕਰਨ ਦੀ ਕੋਈ ਸੁਵਿਧਾ ਅਵੇਲੇਬਲ ਆ।
ਇਹ ਤਾਂ ਸ਼ਿਕਾਇਤ ਕਰਨ ਦੀ ਅੱਗੇ ਦੀ ਗੱਲ ਹੈ ਨਾ, ਉੱਥੇ ਅਸੀਂ ਆਉਂਦੇ ਹਾਂ। ਇਸ ਤੋਂ ਪਹਿਲਾਂ ਮੈਨੂੰ ਉਸ ਦਿਨ ਦਾ ਦੱਸੋ ਕਿ ਵਾਕਿਆ ਕੀ ਸੀ, ਮਹਿਲਾ ਵਕੀਲਾਂ ਦੇ ਨਾਲ ਹੋਇਆ ਕੀ, ਉਹਨਾਂ ਨੇ ਤੁਹਾਨੂੰ ਦੱਸਿਆ ਆਪਣੀ ਜ਼ੁਬਾਨੀ ਕਿ ਹੋਇਆ ਕੀ ਸੀ ਉਸ ਦਿਨ?
ਉਹ ਇੱਕ ਚੈਂਬਰ ਨੂੰ ਲੈ ਕੇ ਮਸਲਾ ਸੀ ਜੀ, ਕਿ ਚੈਂਬਰ ਨੂੰ ਲੈ ਕੇ ਡਿਸਪਿਊਟ ਹੋਇਆ ਦੋ ਤਰ੍ਹਾਂ ਦਾ। ਕੁਝ ਜਿਹੜੇ ਮੇਲ ਮੈਂਬਰ ਸੀਗੇ, ਉਹ ਕਲੇਮ ਕਰ ਰਹੇ ਸੀ ਸਾਡਾ, ਪਰ ਉਹ ਜਿਹੜੀਆਂ ਲੇਡੀਜ਼ ਮੈਂਬਰ ਸੀ, ਉਹ ਕਹਿ ਰਹੀ ਸਾਡਾ, ਹਨਾ। ਤਾਂ ਇਹਦਾ ਮਸਲਾ ਤਾਂ ਨਜਿੱਠਿਆ। ਚਲੋ, ਇਹ ਖੈਰ ਸਾਡਾ ਥੋੜਾ ਪ੍ਰੋਫੈਸ਼ਨ ਦਾ ਮਸਲਾ, ਮੈਂ ਇਹਦੇ ਬਾਰੇ ਜ਼ਿਆਦਾ ਡਿਟੇਲ ਨਹੀਂ ਦੇਵਾਂਗਾ, ਕਿਉਂਕਿ ਇਹ ਸਾਡਾ ਪਰਿਵਾਰਕ ਆਪਸ ਭਾਈਚਾਰੇ ਦੀ ਗੱਲ ਹੈ।
ਕਿਉਂਕਿ ਤੁਸੀਂ ਇੱਕ ਸ਼ਬਦ ਵਰਤਿਆ ਨਾ ਕਿ ਸੈਕਸੁਅਲ ਹਰਾਸਮੈਂਟ, ਕੀ ਉੱਥੇ ਇਸ ਤਰ੍ਹਾਂ ਦੀ ਤਾਂ ਗੱਲ ਨਹੀਂ ਹੋਈ ਸੀ ਜਿੱਦਣ ਇਹ ਹੁੰਦੀ ਹੈ ਜ਼ਬਰਦਸਤੀ?
ਦੇਖੋ, ਸੈਕਸ਼ੂਅਲ ਹਰਾਸਮੈਂਟ ਦਾ ਮਤਲਬ ਬਹੁਤ ਬ੍ਰੌਡਰ ਹੈ। ਉਹਦਾ ਮਤਲਬ ਸਿਰਫ ਇਹ ਨਹੀਂ ਹੁੰਦਾ ਕਿ ਵੀ ਤੁਸੀਂ ਕਿਸੇ ਨੂੰ ਸੈਕਸ਼ੂਅਲੀ ਟੱਚ ਕਰੋ, ਤੁਸੀਂ ਕਿਸੇ ਔਰਤ ਨੂੰ ਗਲਤ ਤਰੀਕੇ ਨਾਲ ਹੱਥ ਲਾਓ ਜਾਂ ਉਹਦੇ ਖਿਲਾਫ ਕੋਈ ਇਸ ਤਰ੍ਹਾਂ ਦੇ ਕੋਈ ਰਿਮਾਰਕ ਪਾਸ ਕਰੋ, ਕੋਈ ਉਸ ਤਰ੍ਹਾਂ ਦੇ ਕਮੈਂਟ ਕਰੋ, ਤੇ ਜਾਂ ਫਿਰ ਉਹ ਤੋਂ ਕੋਈ ਅਨਡਿਊ ਫੇਵਰ ਦੀ ਉਮੀਦ ਕਰੋ। ਜੇ ਤੁਸੀਂ ਮੰਨ ਲਓ ਉਹਦੇ EMPLOYER ਹੋ, ਤਾਂ ਤੁਸੀਂ ਕਹੋ ਵੀ ਮਤਲਬ ਜਿਸ ਤਰ੍ਹਾਂ ਆਮ ਔਰਤਾਂ ਤੇ ਵੀ ਲਾਗੂ ਹੁੰਦੀ ਆ, ਜਿਸ ਤਰ੍ਹਾਂ ਕੋਈ ਉਹਦਾ ਬੌਸ ਹੈ, ਹੈਨਾ, ਉਹ ਆਪਣੇ ਆਪਣੇ ਜਿਹੜਾ ਅਹੁਦੇ ਦੀ ਗਲਤ ਪ੍ਰਯੋਗ ਕਰਕੇ ਉਹ ਤੋਂ ਫੇਵਰ ਮੰਗਦਾ, ਤਾਂ ਉਹ ਸੈਕਸ਼ੂਅਲ ਹਰਾਸਮੈਂਟ ਦੀ ਜਿਹੜੀ ਡੈਫੀਨੇਸ਼ਨ, ਉਹ ਬੜੀ ਬਰੋਡ ਹੈ। ਉਹਨੂੰ ਸਿਰਫ ਇਹ ਨਹੀਂ ਲੈਣਾ ਚਾਹੀਦਾ ਕਿ ਉਹ ਤੋਂ ਸੈਕਸ਼ੂਅਲ ਫੇਵਰ ਹੀ ਮੰਗ ਰਿਹਾ ਸੀ, ਹੈ ਨਾ। ਤਾਂ ਉਹ ਉਸ ਤਰੀਕੇ ਨਾਲ ਮੈਂ ਕਹਿ ਰਿਹਾ ਕਿ ਇਹ ਸੈਕਸ਼ੂਅਲ ਹਰਾਸਮੈਂਟ ਦਾ ਮਸਲਾ ਸੀ।
ਮਤਲਬ ਜਿਸ ਤਰ੍ਹਾਂ ਦਾ ਵੀ ਮਸਲਾ ਵਾਪਰ ਗਿਆ, ਉਸ ਤੋਂ ਬਾਅਦ ਤੁਸੀਂ ਦੱਸ ਰਹੇ ਸੀ ਕਿ ਕਮੇਟੀ ਕੋਲ ਗਏ, ਉੱਥੇ ਪਤਾ ਲੱਗਿਆ ਕਿ ਕਮੇਟੀ ਹੋਂਦ ਹੈ ਪਰ ਉੱਥੇ ਦਫ਼ਤਰ ਕੋਈ ਨਹੀਂ, ਜਾਂ ਉਹ ਜਾਈਏ ਕਿਹੜੇ ਪਾਸੇ, ਫਿਰ ਅੱਗੇ ਕੀ ਹੁੰਦਾ?
ਹਾਂ, ਬਿਲਕੁਲ। ਉਸ ਤੋਂ ਬਾਅਦ ਫਿਰ ਅਸੀਂ ਇੱਕ ਪਟੀਸ਼ਨ ਦਾਇਰ ਕੀਤੀ ਮੈਂ, ਪਰ ਪਟੀਸ਼ਨ ਦਾਇਰ ਕਰਨ ਤੋਂ ਪਹਿਲਾਂ ਜਦੋਂ ਮੈਂ ਰਿਸਰਚ ਕੀਤੀ ਕਿ ਅਸਲ ਦੇ ਵਿੱਚ ਇਹ ਕਿੱਥੇ ਕਿੱਥੇ ਫੋਰਮ ਅਵੇਲੇਬਲ ਆ, ਤਾਂ ਮੈਂ ਹੈਰਾਨ ਹੋਇਆ ਕਿ ਨਾ ਤਾਂ ਕਿਸੇ ਬਾਰ ਐਸੋਸੀਏਸ਼ਨ ਦੇ ਵਿੱਚ ਇਹ ਅਵੇਲੇਬਲ ਹੈ ਕੋਈ ਜੇ ਕਿਸੇ ਮਹਿਲਾ ਵਕੀਲ ਨਾਲ ਕੋਈ ਬਦਸਲੂਕੀ ਹੁੰਦੀ ਹੈ, ਉਹ ਆਪਣੀ ਕੰਪਲੇਂਟ ਕਰ ਸਕੇ। ਇੱਥੋਂ ਤੱਕ ਕਿ ਡਿਸਟ੍ਰਿਕਟ ਕੋਰਟਸ ਨੇ ਜਿਹੜੀਆਂ, ਚਾਰ ਪੰਜ ਡਿਸਟ੍ਰਿਕਟ ਕੋਰਟਸ ਪੰਜਾਬ ਦੀਆਂ ਤੇ ਦੋ ਹਰਿਆਣੇ ਦੀਆਂ ਨੂੰ ਛੱਡ ਕੇ ਕਿਸੇ ਦੀ ਵੀ ਵੈਬਸਾਈਟ ਤੇ ਇਸ ਤਰ੍ਹਾਂ ਦੀ ਜਾਣਕਾਰੀ ਅਵੇਲੇਬਲ ਨਹੀਂ ਹੈ ਕਿ ਜੇ ਕਿਸੇ ਮਹਿਲਾ ਔਰਤ ਨਾਲ ਬਦਸਲੂਕੀ ਹੁੰਦੀ, ਮਹਿਲਾ ਵਕੀਲ ਨਾਲ ਬਦਸਲੂਕੀ ਹੁੰਦੀ ਹੈ, ਆਪਣੀ ਕੰਪਲੇਂਟ ਕਰ ਸਕੇ। ਪਹਿਲਾਂ ਇਹ ਸੀ ਕਿ ਇਸ ਪ੍ਰੋਫੈਸ਼ਨ ਦੇ ਵਿੱਚ ਜ਼ਿਆਦਾਤਰ ਮਰਦ ਸੀ, ਪਹਿਲਾਂ ਸਾਰੇ ਪ੍ਰੋਫੈਸ਼ਨਾਂ 'ਚ ਹੀ ਮਰਦ ਸੀ, ਪਰ ਹੁਣ ਕਿਉਂਕਿ ਔਰਤਾਂ ਦੀ ਗਿਣਤੀ ਵੱਧ ਰਹੀ ਹੈ, ਤਾਂ ਇਸ ਕਰਕੇ ਇਹ 2013 ਦਾ ਐਕਟ ਆਇਆ ਸੀ। ਉਸ ਤੋਂ ਪਹਿਲਾਂ Visakha versus State of Rajasthan Supreme Court ਦੀ ਬੜੀ ਲੈਂਡਮਾਰਕ ਜਜਮੈਂਟ ਹੈ, ਜਿਹਦੇ 'ਚ ਹਦਾਇਤਾਂ ਨੇ ਕਿ ਹਰੇਕ ਇੰਸਟੀਟਿਊਸ਼ਨ ਦੇ ਵਿੱਚ ਇੱਕ ਕਮੇਟੀ ਬਣੂਗੀ, ਜਿੱਥੇ ਔਰਤ ਨਾਲ ਜੇ ਕੋਈ ਇਸ ਤਰ੍ਹਾਂ ਦੀ ਬਦਸਲੂਕੀ ਹੁੰਦੀ ਹੈ, ਉਹਦਾ ਨਿਪਟਾਰਾ ਹੋਊਗਾ ਤੇ ਔਰਤ ਕੋਲੇ ਕੀ ਕੀ ਹੱਕ ਉਹਦੇ ਜਿਹੜੇ ਮੌਜੂਦ ਹੋਣਗੇ।
ਉਹ ਕਿਸੇ ਵੀ ਤਰ੍ਹਾਂ ਦੀ ਸੰਸਥਾ ਹੋ ਸਕਦੀ ਹੈ।
ਕੋਈ ਵੀ ਸੰਸਥਾ ਹੋ ਸਕਦੀ ਹੈ, ਉਹ ਪ੍ਰਾਈਵੇਟ ਵੀ ਹੋ ਸਕਦੀ ਹੈ ਔਰ ਜਿਹੜੀ ਪਬਲਿਕ, ਜਿਹੜੀ ਸਰਕਾਰੀ ਸੰਸਥਾ ਵੀ ਹੋ ਸਕਦੀ ਹੈ। ਪਰ ਜਦੋਂ ਮੈਂ ਦੇਖਿਆ ਤਾਂ ਕਿਸੇ ਡਿਪਾਰਟਮੈਂਟ ਦੇ ਵੈਬਸਾਈਟ ਤੇ ਇਹ ਜਾਣਕਾਰੀ ਮੌਜੂਦ ਨਹੀਂ ਕਿ ਔਰਤ ਜਾਵੇ ਤਾਂ ਜਾਵੇ ਕਿੱਥੇ, ਕਿਉਂਕਿ ਜਦੋਂ ਇੱਕ ਨਾ ਮਤਲਬ ਤੁਸੀਂ ਕਿਸੇ ਨੂੰ ਕਿਸੇ ਇੱਕ ਤਾਂ ਤੁਹਾਡੇ ਨਾਲ ਧੱਕਾ ਹੋਇਆ ਔਰ ਤੁਸੀਂ ਇੱਕ ਦਰ ਦਰ ਜਾ ਰਹੇ ਹੋ, ਤੁਸੀਂ ਇਹੀ ਪਤਾ ਕਰਨ ਜਾ ਰਹੇ ਹੋ ਕਿ ਜੀ ਇਹਦੀ ਮੈਂ ਕੰਪਲੇਂਟ ਕਿੱਥੇ ਕਰਾਂ।
ਤਾਂ ਉਹ ਉਸ ਤੋਂ ਵੀ ਜ਼ਿਆਦਾ ਤੁਹਾਡੇ ਨਾਲ ਜਿਹੜੀ ਹੈਗੀ ਆ ਉਹ
ਮਾਨਸਿਕ ਤੌਰ ਤੇ ਕਿੰਨੀ ਪਰੇਸ਼ਾਨੀ ਚ ਲੰਘਣਾ ਪੈਂਦਾ।
ਔਰ ਇਸ ਤੋਂ ਬਾਅਦ ਜਦੋਂ ਤੁਹਾਡੇ ਕੋਲੇ ਇੱਕ ਜਿਹੜਾ ਫੋਰਮ ਜਿਹੜਾ ਹੈਗਾ ਨਾ, ਉਹ ਇਸ ਤਰ੍ਹਾਂ ਦਾ ਅਵੇਲੇਬਲ ਹੋਣਾ ਚਾਹੀਦਾ ਕਿ ਤੁਸੀਂ ਬਹੁਤ ਆਸਾਨੀ ਨਾਲ ਆਪਣੀ ਕੰਪਲੇਂਟ ਕਰ ਸਕੋ। ਪਰ ਇੱਥੇ ਕੀ ਹੈ ਕਿ ਤੁਹਾਨੂੰ ਪਹਿਲਾਂ ਤਾਂ ਫੋਰਮ ਅਵੇਲੇਬਲ ਨਹੀਂ ਹੈ, ਦੂਸਰੀ ਗੱਲ ਉਹ ਜਿਹੜਾ ਪ੍ਰੋਸੀਜਰ ਇੰਨਾ ਕੁ ਜ਼ਿਆਦਾ ਕੰਪਲਿਕੇਟਡ ਹੈ ਕਿ ਔਰਤ ਡਰਦੀ ਪਿੱਛੇ ਹਟ ਜਾਂਦੀ ਹੈ। ਜਿਸ ਤਰ੍ਹਾਂ ਰੂਪਨ ਦਿਓਲ ਬਜਾਜ ਦਾ ਜਿਹੜਾ ਕੇਸ ਹੋਇਆ ਸੀ ਕੇਪੀਐਸ ਗਿੱਲ ਦੇ ਨਾਲ, ਉਹਨਾਂ ਨੇ ਇੰਟਰਵਿਊ 'ਚ ਕਿਹਾ ਕਿ ਮੈਨੂੰ ਜਦੋਂ ਗਵਰਨਰ ਨੇ ਕਿਹਾ ਵੀ ਲਿਖਤੀ ਦੇ, ਉਹ ਕਹਿੰਦੇ ਵੀ ਲਿਖਤੀ ਦੇਣਾ ਬੜਾ ਔਖਾ ਹੈ, ਕਿਉਂਕਿ ਜਦੋਂ ਔਰਤ ਲਿਖਤੀ ਦਿੰਦੀ ਹੈ ਨਾ, ਇੱਕ ਤਾਂ ਉਹ ਉਸ ਟਰੋਮੇ ਚੋਂ ਦੁਬਾਰਾ ਗੁਜ਼ਰਦੀ ਹੈ ਔਰ ਦੂਸਰਾ ਫਿਰ ਉਹ ਉੱਥੇ ਥੋੜੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਤੁਸੀਂ ਕੁਝ ਇਸ ਤਰ੍ਹਾਂ ਦਾ ਘੱਟ ਵੱਧ ਨਹੀਂ ਲਿਖ ਸਕਦੇ। ਤਾਂ ਅਸੀਂ ਇੱਥੇ ਇਹ ਕੋਸ਼ਿਸ਼ ਸੀ ਕਿ ਵੀ ਤੁਸੀਂ ਇਸ ਨੂੰ ਪਲੇਟਫਾਰਮ ਨੂੰ ਇੰਨਾ ਆਸਾਨ ਬਣਾਓ, ਕਿਉਂਕਿ ਡਿਜੀਟਲਾਈਜੇਸ਼ਨ ਦਾ ਜ਼ਮਾਨਾ ਹੈ, ਵੈਬਸਾਈਟ ਦੇ ਉੱਤੇ ਇੱਕ ਲਿੰਕ ਅਵੇਲੇਬਲ ਹੋਵੇ ਜਿੱਥੇ ਜਾ ਕੇ ਕਿਸੇ ਵੀ ਔਰਤ ਨਾਲ ਜੇ ਇਸ ਤਰ੍ਹਾਂ ਬਦਸਲੂਕੀ ਹੁੰਦੀ ਹੈ, ਉਹ ਆਪਣੀ ਕੰਪਲੇਂਟ ਦਾਇਰ ਕਰੇ, ਚਾਹੇ ਉਹ ਅਨੋਨਿਮਸ ਵੀ ਹੋਵੇ।
ਇੱਕ ਤਾਂ ਇਹ ਤਰੀਕਾ ਹੋ ਗਿਆ ਕਿ ਇਸ ਤਰ੍ਹਾਂ ਦਾ ਪਲੇਟਫਾਰਮ ਹੋਣਾ ਚਾਹੀਦਾ ਜਾਂ ਕਮੇਟੀ ਹੋਣੀ ਚਾਹੀਦੀ, ਸੌਖਾ ਤਰੀਕਾ ਹੋਣਾ ਚਾਹੀਦਾ ਕੁੱਲ ਮਿਲਾ ਕੇ ਕਿ ਜਿਹਦੇ ਨਾਲ ਵਧੀਕੀ ਹੋਈ ਆ, ਬਦਸਲੂਕੀ ਹੋਈ ਆ, ਆਪਣੀ ਸ਼ਿਕਾਇਤ ਕਰੇ। ਪਰ ਬਹੁਤੀਆਂ ਕੇਸਾਂ 'ਚ ਕਈ ਵਾਰਾਂ, ਤੁਸੀਂ ਵੀ ਇਸ ਖਿੱਤੇ ਦੇ ਨਾਲ ਜੁੜੇ ਹੋ ਸਿੱਧੇ ਤੌਰ ਤੇ, ਤੁਹਾਡੇ ਕੋਲ ਵੀ ਬੜੇ ਕੇਸ ਆਉਂਦੇ ਹੋਣੇ ਆ, ਝੂਠੀ ਇਲਜ਼ਾਮਬਾਜ਼ੀ ਵੀ ਬਹੁਤ ਹੈ, ਉਹਦਾ ਵੀ ਫਾਇਦਾ ਚੁੱਕਿਆ ਜਾਂਦਾ ਹੈ ਕਿ ਪਹਿਲਾਂ ਤਾਂ ਹੁੰਦੀ ਹੈ ਸਹਿਮਤੀ ਤੇ 2 ਦਿਨ ਬਾਅਦ ਜਾਂ 4 ਸਾਲ ਬਾਅਦ ਉਹ ਅਸਹਿਮਤੀ 'ਚ ਕਿਵੇਂ ਬਦਲ ਜਾਂਦੀ ਹੈ, ਫਿਰ ਉੱਥੇ ਤਾਂ ਬੰਦੇ ਸ਼ਿਕਾਰ ਹੋ ਜਾਂਦੇ ਆ।
ਦੇਖੋ, ਇਸ ਕਾਨੂੰਨ ਦੀ ਖੂਬਸੂਰਤੀ ਬੜੀ ਇਹ ਆ, ਬਾਕੀ ਜਿਹੜੇ ਕਾਨੂੰਨ ਨੇ ਨਾ, ਜਿਸ ਤਰ੍ਹਾਂ IPC ਹੈ ਹੋਰ ਹੈ, ਉੱਥੇ ਜੇ ਕੋਈ ਔਰਤ ਝੂਠੀ ਕੰਪਲੇਂਟ ਕਰਦੀ ਹੈ ਤਾਂ ਜੇ ਉਹ ਝੂਠੀ ਪਾਈ ਜਾਂਦੀ ਹੈ ਤਾਂ ਉਹਦੇ ਖਿਲਾਫ ਕੋਈ ਕਾਰਵਾਈ ਦੀ ਨਹੀਂ ਪ੍ਰੋਵੀਜ਼ਨ। ਪਰ ਜਿਹੜਾ Protection of Women of Sexual Harassment Act ਹੈ ਨਾ, ਉਹਦੇ 'ਚ ਇਹ ਵੀ ਦਿੱਤਾ ਗਿਆ ਕਿ ਜਾਂਚ ਤੋਂ ਬਾਅਦ ਜੇ ਤੁਹਾਡੀ ਕੰਪਲੇਂਟ ਝੂਠੀ ਪਾਈ ਗਈ ਤਾਂ ਉਹ ਕੰਪਲੇਂਟ ਕਰਨ ਵਾਲੀ ਔਰਤ ਤੇ ਵੀ ਉਹੀ ਕਾਰਵਾਈ ਹੋਊਗੀ ਜਿਹੜੀ ਕਿ ਦੋਸ਼ੀ ਤੇ ਹੋਣੀ ਹੈ। ਇਸ ਐਕਟ ਦੀ ਇਹ ਖੂਬਸੂਰਤੀ ਹੈ, ਫਿਰ ਵੀ ਇਹ ਐਕਟ ਜਿਹੜਾ ਇੰਪਲੀਮੈਂਟ ਨਹੀਂ ਹੋਇਆ। ਔਰ ਇਹ ਇੰਪਲੀਮੈਂਟ ਕਿਸ ਤਰੀਕੇ ਨਾਲ ਹੋ ਸਕਦਾ ਹੈ? ਇੱਕ ਤਾਂ ਇਹ ਕਿ ਜਿਹੜਾ ਹੈਗਾ ਵੈਬਸਾਈਟ ਦੇ ਉੱਤੇ ਅਵੇਲੇਬਲ ਹੋਵੇ ਔਰ ਕੰਪਲੇਂਟ ਕਰਨ ਦਾ ਜਿਹੜਾ ਤਰੀਕਾ ਉਹ ਬਹੁਤ ਆਸਾਨ ਹੋਵੇ, ਔਰ ਇਹ ਹਦਾਇਤ ਆ ਹਰ ਇੰਸਟੀਟਿਊਸ਼ਨ ਨੂੰ ਕਿ ਉਹ ਸੈਮੀਨਾਰਾਂ ਦੇ ਰਾਹੀਂ, ਵਰਕਸ਼ਾਪਸ ਦੇ ਰਾਹੀਂ ਨਾ ਸਿਰਫ ਆਪਣੇ ਜਿਹੜੇ ਮੇਲ EMPLOYEE ਨੇ ਉਹਨਾਂ ਨੂੰ ਐਜੂਕੇਟ ਕਰੂਗਾ, ਸੈਂਸਿਟਾਈਜ਼ ਕਰੂਗਾ ਕਿ ਜਿਹੜੀਆਂ ਜਿਸ ਜਿਸ ਦਫ਼ਤਰ ਦੇ ਵਿੱਚ ਔਰਤਾਂ ਕੰਮ ਕਰਦੀਆਂ ਨੇ, ਲਗਭਗ ਹਰ ਦਫ਼ਤਰ ਦੇ ਵਿੱਚ ਔਰਤਾਂ ਕੰਮ ਕਰਦੀਆਂ ਨੇ, ਹੈ ਨਾ, ਕਿ ਉਹਨਾਂ ਉਦੋਂ ਬਿਹੇਵ ਤੁਸੀਂ ਕਿਸ ਤਰ੍ਹਾਂ ਕਰਨਾ, ਨੰਬਰ 1। ਨੰਬਰ 2, ਔਰਤਾਂ ਨੂੰ ਐਜੂਕੇਟ ਕਰਨਾ ਕਿ ਜੇ ਤੁਹਾਡੇ ਨਾਲ ਇਸ ਤਰ੍ਹਾਂ ਦੀ ਕੋਈ ਬਦਸਲੂਕੀ ਨਾ ਤਾਂ ਤੁਹਾਡੇ ਕੋਲ ਕੀ ਅਧਿਕਾਰ ਨੇ। ਜਗ੍ਹਾ ਜਗ੍ਹਾ ਡਿਸਪਲੇ ਕਰਨਾ, ਕੰਟੀਨ 'ਚ ਡਿਸਪਲੇ ਕਰਨਾ, ਦਫ਼ਤਰ 'ਚ ਡਿਸਪਲੇ ਕਰਨਾ ਔਰ ਕਮੇਟੀ ਦਾ ਨਾਮ ਨਸ਼ਰ ਕਰਨਾ।
ਤੇ ਅਦਾਲਤਾਂ 'ਚ ਕਿੰਨੀ ਕੁ ਵਾਰੀ ਇਸ ਤਰ੍ਹਾਂ ਦੇ ਸੈਮੀਨਾਰ ਵਗੈਰਾ ਲੱਗੇ ਜਿਹੜੇ ਔਰਤਾਂ ਨੂੰ ਜਾਗਰੂਕ ਕਰਦੇ ਹੋਣ?
ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਮੈਂ ਆਪਣੀ ਪ੍ਰੈਕਟਿਸ ਦੌਰਾਨ ਇੱਕ ਵੀ ਨਹੀਂ ਦੇਖਿਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ?
ਤਕਰੀਬਨ ਮੈਨੂੰ 10 ਸਾਲ ਹੋ ਗਏ ਆ ਔਰ ਡਿਪਾਰਟਮੈਂਟਾਂ ਦੇ ਵਿੱਚ ਕਿਤੇ ਨਹੀਂ ਹੈ। ਮੇਰੇ ਜਿੰਨੇ ਵੀ EMPLOYEES, gazetted officers ਵੀ ਮੇਰੇ ਦੋਸਤ ਹੈ ਜਿਹੜੇ ਫੀਮੇਲਸ। ਕੱਲ੍ਹ ਹੀ ਮੈਂ ਇੱਕ ਮੇਰੀ ਇੱਕ ਦੋਸਤ ਹੈ, ਉਹ ਤਹਿਸੀਲਦਾਰ ਹੈ, ਉਹਦੇ ਨਾਲ ਗੱਲ ਕਰ ਰਿਹਾ ਸੀ। ਮੈਂ ਉਹਨੂੰ ਵੀ ਪੁੱਛਿਆ ਕਿ ਤੁਹਾਨੂੰ ਪਤਾ ਹੈ ਵੀ ਤੁਹਾਡੇ ਡਿਪਾਰਟਮੈਂਟ 'ਚ ਕੋਈ ਇਸ ਤਰ੍ਹਾਂ ਦੀ? ਉਹ ਕਹਿੰਦੀ, ਸਰ, ਮੈਨੂੰ ਤਾਂ ਕੋਈ ਜਾਣਕਾਰੀ ਵੀ ਨਹੀਂ ਹੈ। ਮਤਲਬ ਤਹਿਸੀਲਦਾਰ ਲੈਵਲ ਤੇ, ਐਸਡੀਐਮ ਲੈਵਲ ਤੱਕ ਦੀਆਂ ਜਿਹੜੀਆਂ ਲੇਡੀਜ਼ ਆਫੀਸਰ ਨੇ, ਡੀਸੀ ਲੈਵਲ ਤੱਕ ਦੀਆਂ, ਡੀਐਸਪੀ ਲੈਵਲ ਤੱਕ ਦੀਆਂ ਜਿਹੜੀਆਂ ਲੇਡੀਜ਼ ਆਫੀਸਰ ਨੇ, ਉਹਨਾਂ ਨੂੰ ਵੀ ਨਹੀਂ ਪਤਾ ਕਿ ਕੋਈ ਇਸ ਤਰ੍ਹਾਂ ਦੀ ਕਮੇਟੀ ਹੁੰਦੀ ਹੈ ਜਾਂ ਹੈਗੀ ਹੈ ਤੇ ਜੇ ਸਾਡੇ ਨਾਲ ਇਸ ਤਰ੍ਹਾਂ ਕੁਝ ਹੁੰਦਾ ਹੈ ਤਾਂ ਅਸੀਂ ਕੀ ਕਰਨਾ ਹੈ। ਤੋ ਇਸ ਕਰਕੇ ਹੁਣ ਇਹ ਜਿਹੜੀ ਪਟੀਸ਼ਨ ਮੈਂ ਪਾਈ ਆ, ਉਹਦੇ 'ਚ ਅਸੀਂ ਇਹੀ ਮੰਗ ਕੀਤੀ ਹੈ ਕਿ ਇੱਕ ਤਾਂ ਪੰਜਾਬ ਜਿਹੜਾ ਸਟੇਟ ਹੈ ਉਹਨੂੰ, ਹਰਿਆਣੇ ਨੂੰ, ਚੰਡੀਗੜ੍ਹ ਨੂੰ ਇਹ ਹਦਾਇਤਾਂ ਜਾਰੀ ਕਰੋ ਕਿ ਜਿਹੜਾ 2013 ਦਾ ਐਕਟ ਹੈ, ਤੁਸੀਂ ਉਹਨੂੰ ਹੂਬਹੂ ਉਹਦੀ ਆਤਮਾ ਦੇ ਅਨੁਸਾਰ ਲਾਗੂ ਕਰੋ ਤੇ ਉਹਨੂੰ ਤੁਸੀਂ ਅਖਬਾਰਾਂ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ ਤੁਸੀਂ ਔਰਤਾਂ ਨੂੰ ਜਾਗਰੂਕ ਕਰੋ ਤੇ ਮਰਦਾਂ ਨੂੰ ਵੀ ਤੁਸੀਂ ਐਜੂਕੇਟ ਕਰੋ, ਕਿਉਂਕਿ ਇਹ ਪਹਿਲਾਂ ਦੇਖੋ ਸਾਡਾ ਖੇਤੀ ਪ੍ਰਧਾਨ ਸਮਾਜ ਸੀ, ਉੱਥੇ ਮਸਕੂਲਿਨ ਪਾਵਰ ਦੀ ਜ਼ਰੂਰਤ ਪੈਂਦੀ ਸੀ ਨਾ, ਇਸ ਕਰਕੇ ਔਰਤ ਨੂੰ ਦੱਬਿਆ ਜਾਂਦਾ ਸੀ। ਪਰ ਅੱਜ ਕੀ IT ਜ਼ਮਾਨਾ ਹੈ, ਉਸੇ ਕੰਪਿਊਟਰ ਤੇ ਉਨੀ ਤੇਜ਼ ਔਰਤ ਕੰਮ ਕਰ ਸਕਦੀ ਹੈ, ਉਨੀ ਮਰਦ ਕਰ ਸਕਦਾ, ਇਸ ਕਰਕੇ ਦੋਨੋਂ ਬਰਾਬਰ ਨੇ। ਇਸ ਕਰਕੇ ਇੱਥੋਂ ਤੱਕ ਕਿ ਬਹੁਤ ਸਾਰੇ ਮਹਿਕਮਿਆਂ 'ਚ, ਜਿਸ ਤਰ੍ਹਾਂ ਕਿ ਐਜੂਕੇਸ਼ਨ ਦਾ ਡਿਪਾਰਟਮੈਂਟ ਹੈ, ਉੱਥੇ ਤਾਂ ਔਰਤਾਂ ਦੀ ਜਿਹੜੀ ਭਾਗੀਦਾਰੀ ਹੈ ਉਹ ਮਰਦਾਂ ਨਾਲੋਂ ਵੀ ਜ਼ਿਆਦਾ ਹੈ। ਪਰ ਮਰਦ ਹਲੇ ਵੀ ਉਸੇ ਮੈਂਟੈਲਿਟੀ 'ਚੋਂ ਗੁਜ਼ਰ ਰਿਹਾ ਕਿ ਔਰਤਾਂ ਦੇ ਕੰਮ ਨਹੀਂ, ਇਹ ਤਾਂ ਘਰੇ ਬੈਠਣ, ਤੇ ਜਿਹੜੀ ਇੱਕ ਔਰਤ ਘਰੋਂ ਬਾਹਰ ਨਿਕਲਦੀ ਆ, ਇਹਦਾ ਮਤਲਬ ਉਹ ਈਜ਼ੀਲੀ ਅਵੇਲੇਬਲ ਹੈ। ਹਰ ਜਿਹੜਾ ਸੀਨੀਅਰ ਹੈ, ਕਿਤੇ ਨਾ ਕਿਤੇ ਹਰ ਔਰਤ ਨੂੰ ਇਹ ਸਾਹਮਣਾ ਕਰਨਾ ਪੈਂਦਾ ਕਿ ਉਹਦੇ ਜਿਹੜਾ ਮਤਲਬ ਉਹਦੇ ਤੱਕ ਇਸ ਤਰ੍ਹਾਂ ਦੀ ਪਹੁੰਚ ਕੀਤੀ ਜਾਂਦੀ ਹੈ, ਹੈ ਨਾ? ਤੇ ਪਰ ਜੇ ਉਹਨੂੰ ਡਰ ਹੋਵੇ ਕਿ ਜੇ ਮੈਂ ਇਸ ਤਰ੍ਹਾਂ ਦੀ ਹਰਕਤ ਕੀਤੀ ਤਾਂ ਮੈਂ ਬਚਣਾ ਨਹੀਂ ਹੈ, ਕਿਉਂਕਿ ਮੇਰੇ ਖਿਲਾਫ ਕਮੇਟੀ ਅਵੇਲੇਬਲ ਹੈਗੀ ਆ ਜਿਹੜੀ ਕਿ ਮੈਨੂੰ ਨੌਕਰੀ ਤੋਂ ਵੀ ਕੱਢ ਸਕਦੀ ਆ। ਤੇ ਵਕੀਲਾਂ ਦੇ ਕੇਸ ਦੇ ਵਿੱਚ ਖਾਸ ਤੌਰ ਤੇ ਇਹ ਬੜਾ ਇੱਕ ਦੁਖਦਾਈ ਹੋਇਆ ਕਿ ਜਿਹੜੀਆਂ ਆਮ ਔਰਤਾਂ ਨੇ, ਜਿਹੜੀਆਂ ਵਰਕਿੰਗ ਲੇਡੀਜ਼ ਨੇ, ਉਹਨਾਂ ਲਈ ਤਾਂ ਫਿਰ ਵੀ ਐਕਟ ਦੇ ਵਿੱਚ ਹੈ ਕਿ ਜੇ EMPLOYER ਦੀ ਡਿਊਟੀ ਹੈ। ਪਰ ਹੁਣ ਕਿਉਂਕਿ ਬਾਰ ਐਸੋਸੀਏਸ਼ਨ ਦੇ ਜਿਹੜੀਆਂ ਵਕੀਲ ਨੇ, ਉਹ ਬਾਰ ਦੀਆਂ EMPLOYEE ਤਾਂ ਹੈ ਨਹੀਂ, ਇਸ ਕਰਕੇ ਉਹ ਸਟ੍ਰਿਕਟਲੀ ਇਸ ਐਕਟ ਦੀ ਧਾਰਾ 'ਚ ਨਹੀਂ ਆਉਂਦੀਆਂ ਉਹ। ਤਾਂ ਉਹਦੇ 'ਚ ਅਸੀਂ ਫਿਰ ਮੈਂ ਇਹੀ ਕੀਤੀ ਕਿ ਇਹਨੂੰ ਐਕਟ ਨੂੰ ਅਮੈਂਡ ਕਰਿਆ ਜਾਵੇ ਤੇ ਇਹਦੇ ਵਿੱਚ ਇਹ ਸਪੈਸ਼ਲੀ ਪਾਇਆ ਜਾਵੇ ਕਿ ਬਾਰ ਐਸੋਸੀਏਸ਼ਨ ਦੇ ਜਿਹੜੀ ਮੈਂਬਰਸ ਨੇ, ਵਕੀਲ ਨੇ, ਉਹ ਵੀ for the purpose of this act they shall be treated as EMPLOYEes।
ਇਹ ਮਸਲਾ ਕੋਈ ਛੋਟਾ ਨਹੀਂ ਹੈ, ਘਟਾ ਕੇ ਨਹੀਂ ਵੇਖਿਆ ਜਾ ਸਕਦਾ ਕਿ ਹਾਈ ਕੋਰਟ ਤੱਕ ਪਾਵਰ ਹੈ ਕਿਸੇ ਕੋਲ ਕਿ ਇਸ ਨੂੰ ਅਮੈਂਡਮੈਂਟ ਕਰਕੇ ਜਾਂ ਸਹੀ ਢੰਗ ਨਾਲ ਲਾਗੂ ਕਰਨਾ ਹੋਵੇ, ਜਾਂ ਫਿਰ ਇਹ ਮਸਲਾ ਸੁਪਰੀਮ ਕੋਰਟ ਤੱਕ ਦਾ ਹੈ?
ਨਹੀਂ, ਸੋ ਹਾਈ ਕੋਰਟ ਕੋਲੇ ਬਿਲਕੁਲ ਐਬਸੋਲੂਟ ਪਾਵਰ ਹੈ। ਔਰ ਕੱਲ ਹਾਈ ਕੋਰਟ ਨੇ ਜਿਹੜੀ Union Law and Justice Ministry ਹੈ, ਉਹਨੂੰ ਪਾਰਟੀ ਬਣਾਇਆ ਔਰ ਉਹਨੂੰ ਹਦਾਇਤ ਕੀਤੀ ਹੈ ਕਿ ਇਹਨੂੰ ਅਸੀਂ ਲਾਅ ਨੂੰ ਅਮੈਂਡ ਕਰਨਾ ਹੈ ਔਰ ਤੁਸੀਂ ਆਪਣਾ ਰਿਸਪੌਂਸ ਦਿਓ, ਔਰ ਹਾਈ ਕੋਰਟ ਆਰਡਰ ਕਰੇਗੀ ਔਰ ਇਹ ਕਾਨੂੰਨ ਜਿਹੜਾ ਹੈਗਾ ਅਮੈਂਡ ਹੋਏਗਾ। ਇਹ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਪਾਵਰ ਜਿਹੜੀ ਹੈਗੀ ਹੈ ਨਾ, ਇਸ ਮਸਲੇ 'ਚ ਬਿਲਕੁਲ ਬਰਾਬਰ ਹੈ। ਇਨਫੈਕਟ ਕਿ ਹਾਈ ਕੋਰਟ ਦੀ ਪਾਵਰ ਜ਼ਿਆਦਾ ਹੈ। ਜਿਹੜਾ ਆਰਟੀਕਲ 226 ਹੈ ਨਾ, ਉਹਦੇ ਵਿੱਚ ਸੁਪਰੀਮ ਕੋਰਟ ਨਾਲੋਂ ਜ਼ਿਆਦਾ ਪਾਵਰ ਹੈ ਹਾਈ ਕੋਰਟ ਕੋਲੇ। ਤੋ ਇਹ ਨਹੀਂ ਹੈ ਕਿ ਵੀ ਸਿਰਫ ਸੁਪਰੀਮ ਕੋਰਟ ਕਰਾ ਸਕਦੀ ਹੈ। ਇਹ ਜਿਹੜਾ ਕਾਨੂੰਨ ਹੈ, ਜਿਸ ਤਰ੍ਹਾਂ ਜਿਹੜੇ ਚੀਫ ਜਸਟਿਸ ਨੇ ਸਾਡੇ ਐਕਟਿੰਗ ਚੀਫ ਜਸਟਿਸ ਸੰਧਾਵਾਲੀਆ ਸਾਹਿਬ, ਉਹਨਾਂ ਦਾ ਬਹੁਤ ਪੋਜ਼ਿਟਿਵ ਅਪਰੋਚ ਸੀ ਔਰ ਉਹਨਾਂ ਨੇ ਹਦਾਇਤ ਕੀਤੀ ਸੈਂਟਰ ਦੇ ਜਿਹੜੇ ਵਕੀਲ ਨੇ ਉਹਨਾਂ ਨੂੰ ਕਿ ਅਗਲੀ ਤਰੀਕ ਤੱਕ ਆਪਣਾ ਰਿਸਪੌਂਸ ਲੈ ਕੇ ਆਓ, ਇਸ ਕਾਨੂੰਨ ਨੂੰ ਅਮੈਂਡ ਕਰੋ ਔਰ ਇਹਦੇ ਵਿੱਚ ਇਹ ਡੈਫੀਨੇਸ਼ਨ ਦੇ ਵਿੱਚ ਲੈ ਕੇ ਆਓ ਕਿ ਜੇ ਕੋਈ ਜਿਹੜੀਆਂ ਬਾਰ ਐਸੋਸੀਏਸ਼ਨਸ ਨੇ, ਉਹਨਾਂ ਦੇ ਵਿੱਚ ਵੀ ਇਹ ਸੈਕਸ਼ੂਅਲ ਹਰਾਸਮੈਂਟ ਕਮੇਟੀਜ਼ ਬਣਨਗੀਆਂ ਔਰ ਜਿਹੜੇ ਬਾਰ ਦੇ ਐਗਜ਼ੀਕਿਊਟਿਵ ਕਮੇਟੀ ਹੈ ਜਾਂ ਪ੍ਰੈਜ਼ੀਡੈਂਟ ਹੈ, ਉਹਦੀ ਜ਼ਿੰਮੇਵਾਰੀ ਹੋਏਗੀ ਕਿ ਉਹਨੂੰ ਉਹ ਇਨ ਬਿਨ ਲਾਗੂ ਕਰੇ।
ਕਿਉਂਕਿ ਇਸ ਤਰ੍ਹਾਂ ਦੀ ਘਟਨਾ ਜਦੋਂ ਲੋਕਾਂ ਸਾਹਮਣੇ ਜਾਂਦੀ ਹੈ, ਆਮ ਜਨਤਾ 'ਚ ਬਹੁਤ ਸਾਰੀਆਂ ਬੀਬੀਆਂ ਤੇ ਵੀ ਪ੍ਰਭਾਵ ਜਾ ਸਕਦਾ ਹੈ ਕਿ ਜਿਹੜੇ ਸਾਨੂੰ ਜਿਨ੍ਹਾਂ ਤੋਂ ਸਹਾਰਾ ਹੈ, ਜਿਨ੍ਹਾਂ ਨੇ ਸਾਡੇ ਕੇਸ ਲੜਨੇ ਆ, ਜੇ ਉਹਨਾਂ ਨੂੰ ਇਨਸਾਫ ਮਿਲਦਾ ਸਾਨੂੰ ਕਿੱਥੋਂ ਮਿਲ ਜੂਗਾ? ਇਹਦਾ ਵੀ ਬੜਾ ਪ੍ਰਭਾਵ ਗਲਤ ਜਾਂਦਾ।
ਦੇਖੋ, ਇਨਸਾਫ ਤਾਂ ਇਹ ਹੈ ਵੀ ਇਨਸਾਫ ਲਈ ਲੜਨਾ ਪੈਂਦਾ, ਇਨਸਾਫ ਕੋਈ ਥਾਲੀ 'ਚ ਪਰੋਸ ਕੇ ਤਾਂ ਮਿਲਦਾ ਨਹੀਂ। ਜੇ ਤੁਸੀਂ Visakha versus State of Rajasthan ਦਾ ਜੇ ਤੁਸੀਂ ਕੇਸ ਪੜ੍ਹੋ, ਵਿਸਾਖਾ ਜੋ ਸੀ ਲੇਡੀ, ਉਹ ਇੱਕ ਤਰ੍ਹਾਂ ਦੀ ਜਿਸ ਤਰ੍ਹਾਂ ਆਸ਼ਾ ਵਰਕਰਸ ਨੇ ਨਾ, ਇਸ ਤਰ੍ਹਾਂ ਦੀ ਉਹ ਕੰਮ ਕਰ ਰਹੀ ਸੀ ਔਰਤ, ਔਰ ਉੱਥੇ ਕੀ ਸੀ, ਉਹ ਜਿਹੜੀ ਚਾਈਲਡ ਮੈਰਿਜ ਜਿਹੜੀ ਸੀਗੀ ਨਾ, ਉਹਨੂੰ ਰੋਕ ਰਹੀ ਸੀ ਉਹ, ਪਰ ਉਹ ਚਾਈਲਡ ਮੈਰਿਜ ਰੋਕਣ ਦੇ ਖਿਲਾਫ ਉਹ 'ਤੇ ਐਡਾ ਜ਼ੁਲਮ ਹੋਇਆ ਕਿ ਉਹਦਾ ਖੁਦ ਦਾ ਰੇਪ ਹੋ ਗਿਆ, ਪਰ ਉਹਨੇ ਲੜਾਈ ਲੜੀ ਤੇ ਆਖਰ ਨੂੰ ਐਡਾ ਵੱਡਾ ਸਾਡੇ ਕਾਨੂੰਨ ਸਾਹਮਣੇ ਆਇਆ ਕਿ ਸਾਰੇ ਹਿੰਦੁਸਤਾਨ ਦੀਆਂ ਵਰਕਿੰਗ ਔਰਤਾਂ ਦੇ ਹੱਕ ਦੇ ਵਿੱਚ ਇਹ ਕਾਨੂੰਨ ਬਣਿਆ। ਤੋ ਇਸ ਕਰਕੇ ਹੁਣ ਇਹ ਕਿਉਂਕਿ ਇਹ ਬਹੁਤ ਵੱਡਾ ਲੈਕਿਊਨਾ ਸੀ ਕਿ ਜਿਹੜੇ ਫੀਮੇਲ ਲਾਇਰਸ ਨੇ ਉਹਨਾਂ ਲਈ ਕੋਈ ਜਿਹੜਾ ਹੈਗਾ ਰੈਮੇਡੀ ਅਵੇਲੇਬਲ ਨਹੀਂ ਸੀ, ਕਿਉਂਕਿ EMPLOYEE ਦੀ ਡੈਫੀਨੇਸ਼ਨ ਨਹੀਂ ਆਉਂਦੀਆਂ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਇਹ ਬਿਲਕੁਲ ਇਹ ਜਿਹੜਾ ਹੈਗਾ ਅੱਗੇ ਤੋਂ ਕਾਨੂੰਨ ਬਦਲੇਗਾ ਔਰ ਇਨਸਾਫ ਮਿਲੇਗਾ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਇਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ advocate ਜਗਤਾਰ ਸਿੰਘ ਸਿੱਧੂ, ਜਿਨ੍ਹਾਂ ਨੇ ਆਪਣੀ ਜ਼ੁਬਾਨੀ ਦੱਸਿਆ ਕਿ ਉਸ ਦਿਨ ਮਸਲਾ ਕੀ ਹੋਇਆ ਔਰ ਇਸ ਮਸਲੇ ਦਾ ਸੋਲਿਊਸ਼ਨ ਕੀ ਹੈ। ਜੇਕਰ ਮਹਿਲਾ ਵਕੀਲਾਂ ਦੇ ਨਾਲ ਖਾਸ ਕਰਕੇ ਕਿਤੇ ਵੀ ਦੇਸ਼ ਦੇ ਅੰਦਰ, ਚਾਹੇ ਉਹ ਕਿਸੇ ਵੀ ਥਾਂ ਦੇ ਉੱਤੇ ਕੰਮ ਕਰ ਰਹੀਆਂ ਹੋਣ, ਜੇਕਰ ਉਹਨਾਂ ਨਾਲ ਬਦਸਲੂਕੀ ਹੁੰਦੀ ਹੈ, ਵਧੀਕੀ ਹੁੰਦੀ ਹੈ, ਤੇ ਉੱਥੇ ਉਹ ਸ਼ਿਕਾਇਤ ਕਿੱਥੇ ਕਰਨ ਔਰ ਉਸ ਦਾ ਨਿਪਟਾਰਾ ਕਿਵੇਂ ਹੋਵੇ ਤੇ ਇਨਸਾਫ ਕਿਵੇਂ ਹੋਵੇ, ਇਸ ਦੇ ਬਾਰੇ ਅਸੀਂ ਗੱਲਬਾਤ ਕੀਤੀ ਹੈ। ਤੁਸੀਂ ਕੀ ਵਿਚਾਰ ਰੱਖਦੇ ਹੋ, ਆਪਣੇ ਆਪਣੇ ਸਾਂਝੇ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ, ABC Punjab, Chandigarh.